Even and odd numbers, jist ਅਤੇ ਟਾਂਕ ਸੰਖਿਆਵਾਂ। ਬੱਚਿਓ, ਇਹ ਤੁਹਾਡੇ ਸਾਹਮਣੇ 1 ਤੋਂ ਲੈ ਕੇ 100 ਤੱਕ ਗਿਣਤੀ ਲਿਖੀ ਗਈ ਹੈ। ਇਹਨਾਂ ਦੇ ਵਿੱਚ ਜਿਹੜੀਆਂ ਆਹ ਸੰਖਿਆਵਾਂ ਹਨ 1, 11, 21, 31, 41, 51, 61, 71, 81, 91 ਅਤੇ ਇੱਕ ਲਾਈਨ ਛੱਡ ਕੇ 3, 13, 23, 33, 43, 53, 63, 73, 83, 93 ਅਤੇ ਫਿਰ ਇੱਕ ਲਾਈਨ ਛੱਡ ਕੇ 5, 15, 25, 35, 45, 55, 65, 75, 85, 95 ਅਤੇ ਫਿਰ ਅਗਲੀ ਨੀਲੀ ਲਾਈਨ ਛੱਡ ਕੇ 7, 17, 27, 37, 47, 57, 67, 77, 87, 97 ਅਤੇ ਫਿਰ ਅਗਲੀ ਨੀਲੀ ਲਾਈਨ ਛੱਡ ਕੇ 9, 19, 29, 39, 49, 59, 69, 79, 99, 99। ਇਹ ਵਾਲੀਆਂ ਸੰਖਿਆਵਾਂ ਜਿਹੜੀਆਂ ਹਾਈਲਾਈਟਡ ਹਨ, ਲਾਲ ਰੰਗ ਦੇ ਨਾਲ ਲਿਖੀਆਂ ਹਨ ਅਤੇ ਜਿਨ੍ਹਾਂ ਦੇ ਉੱਤੇ ਇਹ ਪੀਲੇ ਰੰਗ ਦੀ ਪੱਟੀ ਆ ਗਈ ਹੈ, ਇਹਨਾਂ ਸਾਰੀਆਂ ਸੰਖਿਆਵਾਂ ਨੂੰ ਆਪਾਂ odd numbers ਇੰਗਲਿਸ਼ ਵਿੱਚ, ਪੰਜਾਬੀ ਵਿੱਚ ਟਾਂਕ ਸੰਖਿਆਵਾਂ ਜਾਂ ਵਿਖਮ ਸੰਖਿਆਵਾਂ ਜਾਂ ਫਿਰ ਹਿੰਦੀ ਵਿੱਚ ਵਿਸ਼ਮ ਸੰਖਿਆਏਂ ਕਹਿੰਦੇ ਹਾਂ। ਇਹ ਅਜਿਹੀਆਂ ਸੰਖਿਆਵਾਂ ਹਨ ਅਜਿਹੀ ਹਰੇਕ ਸੰਖਿਆ ਜਿਸ ਦਾ ਅੰਤਲਾ ਅੰਕ ਮੀਨਸ ਇਕਾਈ ਦਾ ਅੰਕ ਭਾਵ ਯੂਨਿਟ ਡਿਜਿਟ 1 ਹੋਵੇ ਜਾਂ 3 ਹੋਵੇ ਜਾਂ 5 ਹੋਵੇ ਜਾਂ 7 ਹੋਵੇ ਜਾਂ 9 ਹੋਵੇ, ਉਸ ਨੂੰ ਟਾਂਕ ਸੰਖਿਆ, ਵਿਖਮ ਸੰਖਿਆ, odd numbers ਤੇ ਹਿੰਦੀ ਵਿੱਚ ਵਿਸ਼ਮ ਸੰਖਿਆਏਂ ਕਹਿੰਦੇ ਹਨ। ਆਪਾਂ ਹੁਣੇ ਪਿੱਛੇ ਦੇਖਿਆ ਸੀਗਾ ਕਿ ਜਿਹੜੀਆਂ ਸੰਖਿਆਵਾਂ ਦਾ ਲਾਸਟ ਦਾ ਅੰਕ 1 ਹੋਵੇ, 3 ਹੋਵੇ, 5 ਹੋਵੇ, 7 ਹੋਵੇ ਜਾਂ ਫਿਰ 9 ਹੋਵੇ, ਉਹਨਾਂ ਨੂੰ ਆਪਾਂ ਟਾਂਕ ਸੰਖਿਆਵਾਂ ਕਹਿੰਦੇ ਹਾਂ।
ਫਿਰ ਤੋਂ ਇਹ ਗਿਣਤੀ ਆਪਾਂ ਦੇਖਦੇ ਹਾਂ। ਇਸ ਗਿਣਤੀ ਦੇ ਵਿੱਚ ਫਿਰ ਤੋਂ ਆਪਾਂ ਹੁਣ ਜਿਹੜੀਆਂ ਨੀਲੇ ਰੰਗ ਦੀਆਂ ਸੰਖਿਆਵਾਂ ਰਹਿ ਗਈਆਂ ਸੀ, ਹੁਣ ਆਪਾਂ ਉਹਨਾਂ ਦੇ ਬਾਰੇ ਗੱਲ ਕਰਦੇ ਹਾਂ। ਇੱਥੇ 2 12 22 32 42 52 62 72 82 92 ਅਤੇ ਫਿਰ ਲਾਲ ਅਗਲੀ ਲਾਈਨ ਨੂੰ ਛੱਡ ਕੇ ਨੀਲੀ ਲਾਈਨ 4 14 24 34 44 54 64 74 84 94 ਅਤੇ ਫਿਰ ਅਗਲੀ ਲਾਲ ਲਾਈਨ ਛੱਡ ਕੇ ਨੀਲੀ ਲਾਈਨ 6 16 26 36 46 56 66 76 86 96 ਅਤੇ ਫਿਰ ਅਗਲੀ ਲਾਲ ਲਾਈਨ ਛੱਡ ਕੇ ਨੀਲੀ ਲਾਈਨ 8 18 28 38 48 58 68 78 88 98 ਅਤੇ ਫਿਰ ਅਗਲੀ ਲਾਈਨ ਛੱਡ ਕੇ, ਲਾਲ ਲਾਈਨ ਛੱਡ ਕੇ ਫਿਰ ਨੀਲੀਆਂ 10 20 30 40 50 60 70 80 90 100। ਇਹ ਜਿਹੜੀਆਂ ਸੰਖਿਆਵਾਂ ਨੀਲੇ ਰੰਗ ਦੇ ਨਾਲ ਲਿਖੀਆਂ ਹਨ, ਜਿਨ੍ਹਾਂ ਦੇ ਉੱਤੇ ਇਹ ਪੱਟੀ ਸਟਰਾਈਪ ਆਈ ਹੈ ਨੀਲੇ ਰੰਗ ਦੀ, ਇਹ ਸਾਰੀਆਂ ਸੰਖਿਆਵਾਂ ਨੂੰ ਆਪਾਂ Even numbers, Punjabi ਵਿੱਚ ਜਿਸਤ ਸੰਖਿਆਵਾਂ ਜਾਂ ਸਮ ਸੰਖਿਆਵਾਂ ਅਤੇ ਹਿੰਦੀ ਦੇ ਵਿੱਚ ਸਮ ਸੰਖਿਆਏਂ ਕਹਿੰਦੇ ਹਾਂ। ਗੌਰ ਕਰਨ ਵਾਲੀ ਗੱਲ ਹੈ ਕਿ ਜਿਸ ਤਰ੍ਹਾਂ ਪਿੱਛੇ ਟਾਂਕ ਸੰਖਿਆ ਦਾ ਸਭ ਤੋਂ ਪਿਛਲਾ ਅੰਕ ਜਿਹੜਾ ਸੀ, ਇਹਨਾਂ ਦੇ ਵਿੱਚ Even numbers ਦੇ ਵਿੱਚ ਉਹ ਅੰਕ ਨਹੀਂ ਹੈ, ਕੋਈ ਹੋਰ ਹੈ। ਕਿਹੜਾ ਹੈ? ਅਜਿਹੀ ਹਰੇਕ ਸੰਖਿਆ ਜਿਸ ਦਾ ਅੰਤਲਾ ਅੰਕ, ਮੀਨਸ ਇਕਾਈ ਦਾ ਅੰਕ, ਭਾਵ ਯੂਨਿਟ ਡਿਜਿਟ 2 ਹੋਵੇ ਜਾਂ 4 ਹੋਵੇ ਜਾਂ 6 ਹੋਵੇ ਜਾਂ 8 ਹੋਵੇ ਜਾਂ 0 ਹੋਵੇ, ਉਸ ਨੂੰ ਜਿਸਤ ਸੰਖਿਆ, ਸਮ ਸੰਖਿਆ ਇੰਗਲਿਸ਼ ਵਿੱਚ, Even numbers ਹਿੰਦੀ ਵਿੱਚ ਸਮ ਸੰਖਿਆਏਂ ਕਹਿੰਦੇ ਹਾਂ। ਇਸ ਤਰ੍ਹਾਂ ਉਹ ਸੰਖਿਆ ਚਾਹੇ ਜਿੰਨੇ ਮਰਜ਼ੀ ਅੰਕਾਂ ਦੀ ਹੋਵੇ, ਆਪਾਂ ਉਸ ਦਾ ਅੰਤਲਾ ਅੰਕ, ਇਕਾਈ ਦਾ ਅੰਕ ਜਾਂ ਯੂਨਿਟ ਡਿਜਿਟ ਦੇਖ ਕੇ ਹੀ ਦੱਸ ਦਿੰਦੇ ਹਾਂ ਕਿ ਪੂਰੀ ਰਕਮ Even ਹੈ ਜਾਂ ਕਿ odd ਹੈ, ਭਾਵ ਸਮ ਸੰਖਿਆ ਹੈ ਜਾਂ ਫਿਰ ਵਿਸ਼ਮ ਸੰਖਿਆ ਹੈ, ਜਾਂ jist ਸੰਖਿਆ ਹੈ ਜਾਂ ਕਿ taank ਸੰਖਿਆ ਹੈ। ਸਿਰਫ ਪੂਰੀ ਰਕਮ ਦਾ ਸਿਰਫ ਪਿਛਲਾ ਅੰਕ ਦੇਖ ਕੇ ਹੀ ਅਸੀਂ ਦੱਸ ਸਕਦੇ ਹਾਂ। Thanks for watching and keep supporting.